ਬੇਸ਼ੱਕ ਅੱਜ ਹਰ ਕੋਈ ਕੁਦਰਤੀ ਖੇਤੀ ਅਪਣਾਉਣ ਨੂੰ ਸਮੇਂ ਦੀ ਮੰਗ ਦੱਸ ਰਿਹਾ ਹੈ, ਪਰ ਫਿਰ ਵੀ ਵਧੇਰੇ ਕਿਸਾਨ ਕੁਦਰਤੀ ਖੇਤੀ ਨੂੰ ਤਰਜੀਹ ਨਹੀਂ ਦੇ ਰਹੇ। ਖੁਦ 10 ਕੁਇੰਟਲ ਦੇ ਕਰੀਬ ਕੇਚੂਆ ਖਾਦ ਤਿਆਰ ਕਰਨ ਵਾਲੇ ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਜੀਵਨ ਚੱਕ ਦੇ ਕਿਸਾਨ ਗੁਰਵਿੰਦਰ ਸਿੰਘ ਨੇ ਇਸ ਦਾ ਕਾਰਨ ਦੱਸਿਆ ਹੈ ਕਿ ਪੰਜਾਬ ਦੀ ਜ਼ਮੀਨ ਜਿਸ ਤਰੀਕੇ ਦੇ ਨਾਲ ਖਾਦਾਂ ਤੇ ਯੂਰੀਆ ਦੇ ਆਦੀ ਹੋ ਚੁੱਕੀ ਆ, ਉਸ ਨੂੰ ਕੁਦਰਤੀ ਖੇਤੀ ਵੱਲ ਮੋੜਨ ਦੇ ਲਈ 3 ਤੋਂ 5 ਸਾਲ ਦਾ ਸਮਾਂ ਲੱਗ ਸਕਦਾ ਹੈ। ਹਾਲਾਂਕਿ ਕੁਦਰਤੀ ਖੇਤੀ ਬਹੁਤ ਸਸਤੀ ਆ ਅਤੇ ਜ਼ਮੀਨ ਵਿੱਚ ਸਿਰਫ ਗੰਡੋਇਆ ਵਾਲੀ ਖਾਦ ਪਾਉਣ ਦੀ ਜ਼ਰੂਰਤ ਪੈਂਦੀ ਹੈ, ਪਰ ਸ਼ੁਰੂਆਤੀ 3 ਸਾਲਾਂ ਦੇ ਵਿੱਚ ਫਸਲ ਦਾ ਝਾੜ ਜ਼ਿਆਦਾ ਨਹੀਂ ਮਿਲਦਾ। ਇਸ ਦੇ ਲਈ ਕਿਸਾਨ ਜ਼ਿਆਦਾ ਲਾਭ ਹਾਸਲ ਕਰਨ ਦੇ ਲਈ ਕੈਮੀਕਲ ਯੁਕਤ ਖੇਤੀ ਦੇ ਮਾਇਆਜਾਲ ਦੇ ਵਿੱਚ ਫਸ ਰਹੇ ਨੇ। ਕਿਸਾਨ ਗੁਰਵਿੰਦਰ ਸਿੰਘ ਆਪਣੀ 25 ਕਿੱਲੇ ਜ਼ਮੀਨ ਦੇ ਵਿੱਚੋਂ 2 ਕਿੱਲੇ ਦੇ ਵਿੱਚ ਕੁਦਰਤੀ ਖੇਤੀ ਕਰ ਰਿਹਾ ਅਤੇ 4 ਕਨਾਲ ਵਿੱਚ ਉਸਨੇ ਸਬਜ਼ੀਆਂ ਅਤੇ ਫਲ ਵੀ ਉਗਾ ਰੱਖੇ ਨੇ। ਹੌਲੀ-ਹੌਲੀ ਉਹ ਪੂਰੀ ਜ਼ਮੀਨ ਨੂੰ ਕੁਦਰਤੀ ਖੇਤੀ ਲਾਇਕ ਬਣਾਉਣ ਜਾ ਰਿਹਾ ਅਤੇ ਕਿਸਾਨਾਂ ਨੂੰ ਵੀ ਅਪੀਲ ਕਰਦਾ ਹੈ ਕਿ ਹੌਲੀ-ਹੌਲੀ ਕੁਦਰਤੀ ਖੇਤੀ ਵੱਲ ਮੁੜਨ। ਉੱਥੇ ਗੁਰਵਿੰਦਰ ਸਿੰਘ ਕੁਦਰਤੀ ਖੇਤੀ ਨੂੰ ਪ੍ਰਫੁੱਲਤ ਕਰਨ ਲਈ ਸਰਕਾਰਾਂ ਦੇ ਰਵੱਈਏ ਤੋਂ ਵੀ ਨਾਰਾਜ਼ ਨਜ਼ਰ ਆਉਂਦਾ ਹੈ ਅਤੇ ਦਾਅਵਾ ਕਰਦਾ ਹੈ ਕਿ ਜੇਕਰ ਸਰਕਾਰ ਕਿਸਾਨਾਂ ਨੂੰ ਕੁਦਰਤੀ ਖੇਤੀ ਵੱਲ ਮੋੜਨ ਲਈ ਥੋੜ੍ਹੀ ਜਿਹੀ ਸਹਾਇਤਾ ਅਤੇ ਸਹਿਯੋਗ ਦੇਵੇ ਤਾਂ ਸਿਹਤ ਸਹੂਲਤਾਂ ਤੇ ਖਰਚ ਕੀਤਾ ਜਾਣ ਵਾਲਾ ਬਹੁਤ ਸਾਰਾ ਪੈਸਾ ਬਚਾਇਆ ਜਾ ਸਕਦਾ।
ਖੇਤੀ ਔਰਗੈਨਿਕ ਦੀ ਗੱਲ ਕੀਤੀ। ਇਹ ਦੇਖੋ ਜੀ, ਮੈਂ ਤੇ ਇਹਨੂੰ ਜੋੜਨ ਦੀ ਗੱਲ ਜੇ ਕਰੀਏ, ਹੁਣ ਇਸ ਮੌਕੇ 3 ਕੁ ਸਾਲ ਹੋਏ ਆ, ਠੀਕ ਹੈ ਨਾ ਜੀ। ਉਹ ਤੋਂ ਸ਼ੁਰੂ ਇਹ ਆ ਗੰਡੋਇਆ ਦੀ ਕੀਤੀ ਆ, ਤੇ ਜਿਹੜੀ ਸਾਡੀ ਖੇਤੀ ਦੂਜੀ ਆ, ਜਿੱਥੇ ਅਸੀਂ ਕਣਕ ਝੋਨਾ ਬੀਜ ਰਹੇ ਹਾਂ, ਉਹ 5 ਸਾਲ ਦੇ ਹੋ ਗਏ ਪੂਰੇ। ਤੇ ਮੈਂ ਉਹ ਕਲੱਬ ਦਾ ਮੈਂਬਰ ਵੀ ਹੈਗਾ, ਜਿਹੜੇ ਇਹਦੇ ਔਰਗੈਨਿਕ ਦਾ। ਇਹ ਕਿਉਂ ਜ਼ਰੂਰਤ ਪਈ, ਇਹਦਾ ਅਹਿਸਾਸ ਤੁਹਾਨੂੰ ਮੈਂ ਕਰਾਉਣਾ ਚਾਹੀਦਾ ਵੀ ਜ਼ਰੂਰਤ ਇਹਦੀ ਹਰ ਸਮੇਂ, ਹਰ ਲੋੜ ਸਮੇਂ ਮੁਤਾਬਿਕ ਪਈ। ਕਈ ਵਾਰੀ ਅਸੀਂ ਅੱਖਾਂ ਮੀਟ ਲੈਂਦੇ ਹਾਂ, ਜ਼ਰੂਰਤ ਤੇ ਇਹਦੀ ਪਈ। ਦੇਖੋ ਜੀ, ਆਪਣੇ ਵਾਸਤੇ ਵੀ ਆਪਾਂ ਦਿਨੋਂ ਦਿਨ ਜਿਹੜੀ ਸਾਡੀ ਸਿਹਤ ਹੈ, ਉਹਦੇ 'ਚ ਗਿਰਾਵਟ ਆ ਰਹੀ ਹੈ। ਹਰ ਪੱਖੇ ਸਰੀਰ ਦੇ ਵਿੱਚ, ਉਹਦੀ ਸੋਚ ਦੇ ਵਿੱਚ, ਬੰਦੇ ਦੀ ਸੁਭਾਅ ਦੇ ਵਿੱਚ, ਜਿਹੜਾ ਬੰਦੇ ਦਾ ਸੁਭਾਅ ਕਿਸੇ ਬੰਨੇ ਬਹੁਤਾ ਖੁਸ਼ਨੁਮਾ ਹੁੰਦਾ ਰਿਹਾ, ਉਹ ਥੋੜ੍ਹਾ ਜਿਹਾ ਵਿਗੜਦਾ ਜਾ ਰਿਹਾ। ਉਹਦਾ ਕਾਰਨ ਮੈਂ ਕੁਛ ਸਟੱਡੀ ਕੀਤੀ, ਉਹ ਇਹ ਪਤਾ ਕੀਤਾ ਵੀ ਇਹ ਅਸੀਂ ਜੋ ਖਾਂਦੇ ਹਾਂ, ਉਹਦੇ ਨਾਲ ਵੀ ਉਹ ਇੱਕ ਰਿਲੇਟਡ ਹੈ। ਤੇ ਜੋ ਅਸੀਂ ਖਾਂਦੇ ਹਾਂ, ਉਹ ਸਾਰਾ ਧਰਤੀ ਤੋਂ ਆਉਂਦਾ, ਤੇ ਧਰਤੀ ਜੇ ਕੁਦਰਤੀ ਤੌਰ 'ਤੇ ਉਹ ਪੈਦਾ ਕਰੇਗੀ। ਇਹ ਰਿਸ਼ੀ ਮੁਨੀਆਂ ਨੇ ਵੀ ਸਾਡੇ ਨੇ ਕਿਹਾ, ਗੁਰੂਆਂ, ਪੀਰ ਫਕੀਰਾਂ ਨੇ, ਹਰ ਧਰਮ ਦੇ ਲੋਕਾਂ ਨੇ ਇਹ ਗੱਲ ਨੂੰ ਦੁਹਾਈ ਪਾਈ ਵੀ ਜਿਹੜਾ ਤੁਹਾਡਾ ਖਾਣਾ ਪਾਣਾ ਇਹ ਬਹੁਤ ਜ਼ਰੂਰੀ ਆ, ਕੁਦਰਤ ਨਾਲ ਜੁੜਿਆ ਹੋਇਆ। ਇਹ ਫਿਰ ਇਹਦੇ ਤੋਂ ਅਸੀਂ ਪ੍ਰੋਸੈਸ ਕੀਤਾ ਵੀ ਇਹਦੇ ਜਿੱਥੇ ਪ੍ਰੋਬਲਮ ਆ, ਉੱਥੇ ਹੀ ਹੱਲ ਹੈ। ਜੇ ਧਰਤੀ ਆ, ਉਹਨੂੰ ਔਰਗੈਨਿਕ ਕਰਨਾ ਹੀ ਉਹਦਾ ਹੱਲ ਹੈ, ਉਹਦੇ ਨਾਲ ਹੀ ਸਾਰਾ ਪੂਰਤੀ ਸਹੀ ਹੋਏਗੀ। ਫਿਰ ਗੰਡੋਇਆਂ ਦੀ ਖਾਦ ਸ਼ੁਰੂ ਕੀਤੀ। ਇਹਦੇ ਡਾਕਟਰ ਚੋਪੜਾ ਜੀ ਨੇ ਯੂਨੀਵਰਸਿਟੀ ਦੇ, ਉਹਨਾਂ ਨੇ ਮੇਰਾ ਬੜਾ ਸਹਿਯੋਗ ਦਿੱਤਾ। ਉਹ ਕਰਕੇ ਹੌਲੀ ਹੌਲੀ ਸਾਰੇ ਦੇ ਸਹਿਯੋਗ ਦੇ ਨਾਲ ਅੱਜ ਮੈਂ ਉਹਦੇ ਰਿਜ਼ਲਟ ਫਰੂਟ ਪੈਦਾ ਖਾ ਰਿਹਾ। ਕਿਸੇ ਸਮੇਂ ਉਹ ਬੀਜ ਸੀ, ਅੱਜ ਉਹ ਫਰੂਟ ਬਣ ਗਿਆ, ਉਹ ਖਾ ਰਿਹਾ। ਕੀਤੀ ਅਸੀਂ 3 ਸਾਲ ਦੇ ਪਹਿਲੋਂ ਇੱਕ ਗੰਡੋਇਆਂ ਦਾ, ਮੇਰਾ ਖਿਆਲ ਮੈਨੂੰ ਲੱਗਦਾ ਵੀ ਉਹ ਡੱਬਾ ਜਿਹਾ ਦਿੱਤਾ ਸੀ ਉਹਨਾਂ ਨੇ, ਜਿਹੜਾ ਇਹਦੇ ਵਿੱਚ ਪਾਇਆ ਸੀ, ਉਹ ਤੋਂ ਸ਼ੁਰੂਆਤ ਹੋ ਗਈ। ਇਹ ਕੋਈ 10 ਕੁ ਕੁਆਂਟਲ ਸਾਡੀ ਖਾਦ ਬਣ ਜਾਂਦੀ ਹੈ, ਠੀਕ ਹੈ ਨਾ ਜੀ। ਇੱਕ ਟਾਈਮ 'ਤੇ 10 ਕੁ ਕੁਆਂਟਲ ਅਸੀਂ ਬਣਾ ਲੈਂਦੇ ਹਾਂ। ਇਹ ਜਿੰਨੀ ਸਾਨੂੰ ਚਾਹੀਦੀ ਹੈ, ਉਹਦੇ ਮੁਤਾਬਕ ਸਾਡੀ ਪੂਰਤੀ ਕਰੀ ਜਾ ਰਹੀ ਹੈ।
ਲੱਗਦਾ ਕਿਸਾਨ ਇੱਥੋਂ ਕਮਾਈ ਵੀ ਕਰ ਸਕਦਾ ਜੇ ਗੰਡੋਏ ਦੀ ਖੇਤੀ ਸ਼ੁਰੂ ਕਰ ਦੇ ਤੇ?
ਬਹੁਤ ਇਹ ਸਵਾਲ ਦਾ ਜਵਾਬ ਹੈ। ਇਹਦਾ ਸਵਾਲ ਦਾ ਜਵਾਬ ਮੈਂ ਦੇਣ ਨੂੰ ਕਿ ਉਹਦਾ ਰਿਜ਼ਲਟ ਸਾਬਤ ਕਰ ਸਕਦਾ, ਹਕੀਕਤ ਸੱਚਾਈ ਸਾਬਤ ਕਰਦਾ। ਜੇ ਉਹ ਕਰੇ ਤੇ ਬਾਕੀ ਕਿੱਤਿਆਂ ਨਾਲੋਂ ਬਹੁਤ ਲਾਹੇਵੰਦ ਆ, ਕਿਉਂਕਿ ਇਹਦੀ ਆਰਥਿਕ ਤੌਰ 'ਤੇ ਵੀ ਪੈਸੇ ਘੱਟ ਲੱਗਣੇ ਆ, ਇਹਦੀ ਓਨੀ ਮਿਹਨਤ ਵੀ ਨਹੀਂ ਹੈ। ਥੋੜ੍ਹਾ ਜਿਹਾ ਧਿਆਨ ਰੱਖਣਾ, ਜਿਸ ਤਰ੍ਹਾਂ ਇਹ ਗੰਡੋਏ ਨੇ, ਇਹਨਾਂ 'ਤੇ ਕੀ ਕਰਨਾ, ਇਹਨਾਂ ਦੇ ਨਮੀ ਰੱਖਣ ਲਈ ਉੱਥੇ ਪਾਣੀ ਥੋੜ੍ਹਾ ਤਰੌਂਕਣਾ, ਗਿੱਲਾ ਨਹੀਂ ਕਰਨਾ, ਉਹਨੂੰ ਪਾਣੀ ਤਰੌਂਕਣਾ ਵੀ ਉਹ ਨਮੀ ਰਹੇ, ਉਹ ਉਹਨਾਂ ਨੂੰ ਖੁਰਾਕ ਮਿਲਦੀ ਰਹੇ, ਉਹਨਾਂ ਨੂੰ ਹਿਲਾਉਣਾ, ਆਕਸੀਜਨ ਮਿਲਦੀ ਰਹੇ। ਇਹ ਦੋ ਕੰਮ ਨੇ। ਉਹ ਤੁਹਾਡੀ ਬਾਕੀ ਪ੍ਰਕਿਰਿਆ ਉਹਨਾਂ ਨੇ ਕੁਦਰਤੀ ਤੌਰ 'ਤੇ ਕਰੀ ਜਾਣੀ। ਬਹੁਤ ਆਸਾਨੀ ਨਾਲ ਕਰਤਾ, ਹਰੇਕ ਬੰਦਾ, ਜਨਾਨੀ ਵੀ ਕਰ ਸਕਦੀ ਹੈ, ਬੰਦਾ ਵੀ ਕਰ ਸਕਦਾ, ਕੋਈ ਵੀ ਬੰਦਾ ਕਰ ਸਕਦਾ।
ਤੁਸੀਂ ਕੀ ਮੰਨਦੇ ਹੋ ਕਿ ਪਹਿਲਾਂ ਜ਼ਮੀਨ ਦੇ ਵਿੱਚ ਮਾੜਾ ਜਿਹਾ ਹੱਥ ਮਾਰਦੇ ਗੰਡੋਏ ਨਿਕਲ ਆਉਂਦੇ ਸੀ, ਲੇਕਿਨ ਹੁਣ ਗੰਡੋਏ ਪਾਲਣੇ ਪੈ ਰਹੇ, ਕੀ ਕਾਰਨ ਮੰਨਦੇ ਹੋ?
ਕਾਰਨ ਰਸਾਇਣਿਕ ਖਾਦ ਹੈ, ਜ਼ਹਿਰ ਜਿਹੜਾ ਅਸੀਂ ਪਾਇਆ ਧਰਤੀ 'ਚ, ਉਹਨੇ ਉਹ ਚੀਜ਼ਾਂ ਨਸ਼ਟ ਕਰਤੀ। ਤੁਸੀਂ ਇਹ ਤੋਂ ਹੀ ਹਿਸਾਬ ਲਾਓ ਵੀ ਜਿਹੜਾ ਉਹ ਕੈਮੀਕਲ ਨੇ, ਉਹ ਗੰਡੋਇਆਂ ਵਰਗਿਆਂ ਨੂੰ ਖਤਮ ਕਰ ਸਕਦਾ, ਜਿਹੜਾ ਬੜਾ ਜਿੰਨੀਆਂ ਸੰਵੇਦਨਤਾ ਵਾਲੇ ਹੁੰਦੇ ਆ, ਬੜੇ ਨਾਜ਼ੁਕ ਹੁੰਦੇ ਨੇ। ਇਹ ਚੀਜ਼ਾਂ ਇੱਕ ਗੰਡੋਏ ਨਹੀਂ, ਜਿੰਨੀਆਂ ਵੀ ਸਾਡੀਆਂ ਧਰਤੀ ਦੇ ਮਿੱਤਰ ਕੀੜੇ ਵੀ, ਉਹ ਵੀ ਖਤਮ ਕਰਤੇ ਉਹਨਾਂ ਨੇ।
ਕਈ ਕਿਸਾਨ ਕੁਦਰਤੀ ਖੇਤੀ ਨੂੰ ਅਪਣਾ ਰਹੇ ਆ, ਲੇਕਿਨ ਜ਼ਿਆਦਾਤਰ ਦਾ ਖਿਆਲ ਇਹੀ ਹੈ ਕਿ ਇਹ ਜ਼ਿਆਦਾ ਫਾਇਦੇਮੰਦ ਨਹੀਂ ਹੈ।
ਦੇਖੋ ਜੀ, ਉਹ ਦੇਖੋ, ਸਰਕਾਰ ਨੇ ਦੂਜੀ ਜਿੰਸਾਂ 'ਤੇ ਵੀ ਅਜੇ ਤੱਕ ਉਹਨਾਂ ਦਾ ਵਾਜਬ ਮੁੱਲ ਨਹੀਂ ਦਿੱਤਾ। ਲੋਕਾਂ ਤੋਂ, ਸਰਕਾਰਾਂ ਤੋਂ ਲੋਕਾਂ ਦਾ ਵਿਸ਼ਵਾਸ ਚੁੱਕ ਚੁੱਕਿਆ। ਸਰਕਾਰਾਂ ਨੂੰ ਉਹਨਾਂ 'ਤੇ ਭਰੋਸਾ ਪੈਦਾ ਕਰਨਾ ਚਾਹੀਦਾ ਵੀ ਤੁਹਾਡੀ ਜਿਹੜੀ ਤੁਸੀਂ ਕੋਈ ਵੀ ਉਪਜ ਪੈਦਾ ਕਰਦੇ ਹੋ, ਉਹਦਾ ਇਨ ਮਿਨ ਰੇਟ ਅਸੀਂ ਦੇਵਾਂਗੇ। ਜਿੱਥੇ ਤੁਹਾਡੀ ਲੋੜ ਆ, ਅਸੀਂ ਉਹਦੀ ਪੂਰਤੀ ਵੀ ਕਰਾਂਗੇ ਤੇ ਉਹਦੀ ਮਾਰਕੀਟਿੰਗ ਵੀ ਕਰਾਂਗੇ। ਤੁਸੀਂ ਬਿਨਾਂ ਮਤਲਬ ਕਿ ਝਾਕੇ ਫਸਲ ਬੀਜੋ। ਲੋਕਾਂ ਦੀ, ਦੇਖੋ, ਸਰਕਾਰ ਜ਼ਿਮੀਂਦਾਰਾਂ ਦੀ ਮਦਦ ਨਹੀਂ ਕਰੇਗੀ, ਇਹ ਹਿੰਦੁਸਤਾਨ ਦੇ ਵਸਨੀਕ ਦੇ ਲੋਕਾਂ ਦੀ ਵੀ ਮਦਦ ਹੋ ਰਹੇਗੀ।